ਸਮਾਣਾ ਸਤਰਾਣਾ ਸੜਕ ਤੇ ਪਿੰਡ ਰਾਈ ਮਾਜਰੇ ਕੇ ਬੱਸ ਅੱਡੇ ਤੇ ਇੱਕ ਮੋ- ਇੱਕ ਬਜ਼ੁਰਗ ਮਾਤਾ ਜਿਹੜੀ ਸੜਕ ਤੇ ਕ੍ਰੋਸ ਕਰ ਰਹੀ ਸੀ ਤੇ ਮੋਟਰਸਾਈਕਲ ਸਵਾਰਾਂ ਨੂੰ ਟੱਕਰ ਮਾਰੀ, ਜਿਸ ਦੇ ਵਿੱਚ ਉਹ ਗੰਭੀਰ ਜ਼ਖਮੀ ਹੋਈ ਹੈ। ਉਹਨੂੰ ਇੱਕ ਸੌ ਅੱਠ ਐਂਬੂਲੈਂਸ ਦੇ ਰਾਹੀਂ ਸਮਾਣਾ ਸਰਕਾਰੀ ਹਸਪਤਾਲ ਇਲਾਜ ਲਈ ਦਾਖਲ ਕਰਾਇਆ ਗਿਆ ਹੈ। ਉਹ ਜਿਹੜੀ ਔਰਤ ਹੈ, ਇਹ ਪਿੰਡ ਰਾਈ ਮਾਜਰੇ ਕੀ ਦੱਸੀ ਜਾ ਰਹੀ ਹੈ। ਉਹ ਜਿਹੜੇ ਮੋਟਰਸਾਈਕਲ ਸਵਾਰ ਸੀ, ਉਹ ਮਰਦਹੇੜੀ ਦੇ ਸੀ। ਇਸ ਮਾਮਲੇ ਕੀ ਜਾਂਚ ਸਦਰ ਪੁਲਿਸ ਸਮਾਣਾ ਵੱਲੋਂ ਕੀਤੀ ਜਾਣੀ ਹੈ, ਲੇਕਿਨ ਫਿਲਹਾਲ ਜਿਹੜੇ ਡਾਕਟਰਾਂ ਨੇ ਉਸਕਾ ਇਲਾਜ ਸ਼ੁਰੂ ਕਰ ਦਿੱਤਾ ਹੈ। ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਹੋ ਸਕਦਾ ਹੈ ਇਸਕੀ ਲੱਤ ਦੇ ਵਿੱਚ fracture ਹੋਵੇ, ਸੱਟਾਂ ਲੱਗੀਆਂ, ਬਾਕੀ ਇਲਾਜ ਜਾਰੀ ਹੈ।
ਗੁਰਪ੍ਰੀਤ ਸਿੰਘ, ਮੇਰੀ ਈਐਮਟੀ ਡਿਊਟੀ ਸਰ।
ਈਐਮਟੀ?
ਹਾਂਜੀ।
ਇਹ ਜਿਹੜਾ ਐਕਸੀਡੈਂਟ ਹੋਇਆ, ਕਿੱਥੋਂ ਚੱਕਿਆ ਤੁਸੀਂ ਮਾਤਾ ਨੂੰ?
ਇਹ ਰਾਈ ਮਾਜਰੇ ਬੱਸ ਸਟੈਂਡ ਤੇ ਹੋਇਆ ਜੀ। ਅਹ ਇਹ ਬੱਸ 'ਚ ਉਤਰਿਆ, ਕਹਿੰਦੇ ਉੱਧਰ ਬਾਈਕ ਆ ਰਿਹਾ ਸੀ, ਵਿੱਚ ਵੱਜਿਆ ਨਾ।
ਤੇ ਤੁਹਾਡੇ ਕੋਲ ਕਾਲ ਆਈ ਸੀ?
ਹਾਂਜੀ ਹਾਂਜੀ, ਪਰਮਜੀਤ ਕੌਰ, ਪਿੰਡ ਰਾਈ ਮਾਜਰੇ।
ਬਾਈਕ ਤੇ ਦੀ। ਹਾਂ ਜੀ, ਦੋ ਬੰਦੇ ਸੀ। ਮਾਤਾ ਰਾਈ ਮਾਜਰੇ ਪਿੰਡ ਦੀ ਹੈ ਜੀ, ਅੱਡੇ ਤੋਂ ਉੱਥੋਂ ਸੜਕ ਪਾਰ ਕਰ ਪਾਰ ਕੇ ਸੜਕ ਤੇ ਜਾ ਰਹੇ ਸੀ ਪੈਲਸਨ ਕਢਾਉਣ ਪਰਲੀ ਸਾਈਡ।
ਅੱਛਾ।
ਉੱਥੋਂ ਇੱਕ ਲਖਤ ਸਾਡੇ ਮੋਟਰਸਾਈਕਲ ਦੇ ਮੂਹਰੇ ਆ ਗਏ।
ਇਹ ਪੈਦਲ ਸੀ, ਕੱਲੀ ਸੀ?
ਐ ਨਹੀਂ ਪਤਾ ਜੀ ਚੱਕਰ ਖਾ ਕੇ ਗਿਰੇ ਨੇ, ਕਿਵੇਂ ਗਿਰੇ ਨੇ, ਸਾਡੇ ਮੋਟਰਸਾਈਕਲ ਦੇ ਮੂਹਰੇ ਆ ਗਏ।
ਕੱਲੀ ਸੀ ਮਾਤਾ?
ਹਾਂ, ਇਕੱਲੇ ਸੀ, ਤੁਰੇ ਪੈਦਲ ਜਾ ਰਹੇ।
ਕਿਹੜੇ ਪਿੰਡ ਦੀ ਹੈ ਮਾਤਾ?
ਰਾਈ ਮਾਜਰਾ ਪਿੰਡ ਜੀ।
ਮਾਤਾ ਹੈ, ਮਾਤਾ ਦਾ ਨਾਮ ਪਰਮਜੀਤ ਕੌਰ ਹੈ। ਇਹਨਾਂ ਦੇ ਥੋੜੀ ਸਿਰ 'ਚ ਸੱਟ ਵੱਜੀ ਹੈ, ਨਾਲ ਇੱਕ ਰਾਈਟ ਸਾਈਡ ਦੀ ਲੱਤ fracture ਲੱਗ ਰਹੀ ਹੈ। ਬਾਕੀ ਫਸਟ ਏਡ ਦੇ ਰਹੇ ਹਾਂ, ਉਸ ਤੋਂ ਬਾਅਦ ਹਾਂਜੀ ਪੀਆਈ ਭੇਜਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.